ਕਈ ਵਾਰ ਅਸੀਂ ਮਿਹਨਤ ਕਰਦੇ ਹਾਂ, ਸੁਪਨੇ ਦੇਖਦੇ ਹਾਂ, ਪਰ ਜੀਵਨ ਵਿੱਚ ਅਸਫਲ ਹੋ ਜਾਂਦੇ ਹਾਂ। ਉਹ ਅਸਫਲਤਾ ਸਾਨੂੰ ਤੋੜ ਦਿੰਦੀ ਹੈ। ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਕਹਾਣੀ ਸਾਂਝੀ ਕਰਨੀ ਹੈ ਜੋ ਤੁਹਾਡੀ ਸੋਚ ਬਦਲ ਦੇਵੇਗੀ। ਹਮੇਸ਼ਾ ਯਾਦ ਰੱਖੋ, ਜ਼ਿੰਦਗੀ ਇੱਕ ਲੰਮੀ ਯਾਤਰਾ ਹੈ। ਇੱਥੇ ਹਰ ਇੱਕ ਇਨਸਾਨ ਨੂੰ ਉਤਾਰ ਚੜ੍ਹਾਅ ਦੇਖਣੇ ਪੈਂਦੇ ਹਨ, ਪਰ ਇਹ ਤੈਅ ਕਰਨਾ ਕਿ ਤੁਸੀਂ ਹਾਰਦੇ ਹੋ ਜਾਂ ਜਿੱਤਦੇ ਹੋ ਜਾਂ ਉਸ ਤੋਂ ਕੁਝ ਸਿੱਖਦੇ ਹੋ, ਇਹ ਤੁਹਾਡੇ ਹੱਥ ਵਿੱਚ ਹੈ। ਇੱਕ ਲੜਕਾ ਸੀ, ਆਮ ਪਰਿਵਾਰ ਵਿੱਚ ਪੈਦਾ ਹੋਇਆ। ਘਰ ਵਿੱਚ ਪੈਸੇ ਘੱਟ ਸਨ, ਪਰ ਸੁਪਨੇ ਵੱਡੇ। ਪਰ ਲੋਕ ਉਸ ਉੱਤੇ ਹਮੇਸ਼ਾ ਹੱਸਦੇ ਰਹੇ ਕਿ ਤੂੰ ਇਹ ਨਹੀਂ ਕਰ ਸਕਦਾ, ਤੂੰ ਆਮ ਬੰਦਾ ਹੈ। ਕੀ ਤੁਹਾਡੇ ਨਾਲ ਵੀ ਅਜਿਹਾ ਹੋਇਆ? ਕੀ ਲੋਕਾਂ ਨੇ ਵੀ ਤੁਹਾਡਾ ਮਜ਼ਾਕ ਬਣਾਇਆ ਹੈ? ਕਮੈਂਟ ਯੈਸ ਜੇ ਤੁਸੀਂ ਵੀ ਇਹ ਮਹਿਸੂਸ ਕੀਤਾ ਹੈ। ਉਸ ਲੜਕੇ ਨੇ ਆਪਣੀ ਪੜ੍ਹਾਈ ਪੂਰੀ ਕੀਤੀ, ਕੰਮ ਸ਼ੁਰੂ ਕੀਤਾ, ਕੋਸ਼ਿਸ਼ਾਂ ਕੀਤੀਆਂ, ਪਰ ਹਰ ਵਾਰ ਉਹ ਅਸਫਲ ਹੋਇਆ। ਨੌਕਰੀ ਲੱਭੀ ਪਰ ਨਾ ਮਿਲੀ, ਬਿਜ਼ਨਸ ਸ਼ੁਰੂ ਕੀਤਾ, ਉਹ ਵੀ ਫੇਲ ਹੋ ਗਿਆ। ਉਸਨੇ ਹਿੰਮਤ ਹਾਰ ਦਿੱਤੀ। ਉਸਨੂੰ ਲੱਗਣ ਲੱਗਾ ਕਿ ਸ਼ਾਇਦ ਲੋਕ ਠੀਕ ਕਹਿੰਦੇ ਨੇ ਕਿ ਮੈਂ ਕੁਝ ਨਹੀਂ ਕਰ ਸਕਦਾ। ਇੱਕ ਰਾਤ ਉਹ ਬਹੁਤ ਉਦਾਸ ਹੋ ਗਿਆ। ਇਹ ਸਭ ਚੀਜ਼ਾਂ ਤੋਂ ਥੱਕ ਗਿਆ ਤੇ ਉਹ ਸੋਚ ਰਿਹਾ ਸੀ ਕਿ ਹੁਣ ਜ਼ਿੰਦਗੀ ਵਿੱਚ ਕੀ ਕੀਤਾ ਜਾਵੇ ਤੇ ਜੀਵਨ ਵਿੱਚ ਕੀ ਕਰਨਾ ਚਾਹੀਦਾ। ਉਸਦੇ ਦਿਲ ਵਿੱਚੋਂ ਇੱਕ ਆਵਾਜ਼ ਆਈ, ਜੇ ਤੂੰ ਹੁਣ ਹਾਰ ਗਿਆ ਤਾਂ ਤੂੰ ਹਮੇਸ਼ਾ ਲਈ ਹਾਰ ਜਾਵੇਂਗਾ। ਉੱਠ, ਕੁਝ ਕਰ। ਇਹ ਲੋਕ ਜਿਹੜੇ ਤੇਰਾ ਮਜ਼ਾਕ ਬਣਾਉਂਦੇ ਹਨ, ਇਹਨਾਂ ਨੂੰ ਕੁਝ ਕਰਕੇ ਦਿਖਾ। ਆਪਦੇ ਆਪ ਤੇ ਯਕੀਨ ਰੱਖ। ਉਸ ਰਾਤ ਉਸਨੇ ਇੱਕ ਵੱਡਾ ਫੈਸਲਾ ਕੀਤਾ, ਹੁਣ ਜੋ ਵੀ ਹੋਵੇ ਮੈਂ ਹਾਰ ਨਹੀਂ ਮੰਨਣੀ। ਉਸਨੇ ਆਪਣੇ ਸੁਪਨੇ ਵਾਪਸ ਜਿਉਣੇ ਸ਼ੁਰੂ ਕੀਤੇ। ਹਰ ਰਾਤ ਉਹ ਘੰਟਿਆਂ ਮਿਹਨਤ ਕਰਦਾ। ਲੋਕ ਉਸ ਉੱਤੇ ਫਿਰ ਵੀ ਹੱਸ ਰਹੇ ਸਨ, ਪਰ ਹੁਣ ਉਹ ਲੋਕਾਂ ਦੀ ਗੱਲਾਂ ਉੱਤੇ ਧਿਆਨ ਨਹੀਂ ਸੀ ਦਿੰਦਾ। ਤੇ ਅੰਤ ਵਿੱਚ ਉਸਨੇ ਜੋ ਸੁਪਨੇ ਦੇਖੇ ਸੀ, ਉਹ ਪੂਰੇ ਹੋ ਗਏ। ਉਹ ਇੱਕ ਵੱਡਾ ਬਿਜ਼ਨਸਮੈਨ ਬਣ ਗਿਆ। ਅੱਜ ਉਹੀ ਲੋਕ ਜਿਹੜੇ ਉਸ ਉੱਤੇ ਹੱਸਦੇ ਸੀ, ਉਸ ਤੋਂ ਇੰਸਪੀਰੇਸ਼ਨ ਲੈਣ ਲੱਗੇ। ਜਿਹੜਾ ਇਨਸਾਨ ਹਾਰਨ ਤੋਂ ਨਹੀਂ ਡਰਦਾ, ਉਸ ਨੂੰ ਕੋਈ ਵੀ ਨਹੀਂ ਹਰਾ ਸਕਦਾ। ਕਦੇ ਵੀ ਨਾ ਸੋਚੋ ਕਿ ਤੁਸੀਂ ਜ਼ਿੰਦਗੀ ਵਿੱਚ ਕੁਝ ਕਰ ਨਹੀਂ ਸਕਦੇ। ਤੁਹਾਡੀ ਜ਼ਿੰਦਗੀ ਤੁਹਾਡੇ ਹੱਥ ਵਿੱਚ ਹੈ। ਜੇ ਤੁਸੀਂ ਅੱਜ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿਓ ਤਾਂ ਇੱਕ ਦਿਨ ਤੁਸੀਂ ਜ਼ਰੂਰ ਇਤਿਹਾਸ ਰਚੋਗੇ।
Start small, build big. Comment never give up ਜੇ ਤੁਸੀਂ ਵੀ ਹਾਰਨ ਤੋਂ ਇਨਕਾਰ ਕਰਦੇ ਹੋ। ਕੁਝ ਗੱਲਾਂ ਹਮੇਸ਼ਾ ਯਾਦ ਰੱਖੋ। ਜ਼ਿੰਦਗੀ ਵਿੱਚ ਬਦਲਾਅ ਲਾਜ਼ਮੀ ਨੇ। ਕਈ ਵਾਰ ਜ਼ਿੰਦਗੀ ਉਮੀਦਾਂ ਦੇ ਉਲਟ ਚੱਲਦੀ ਹੈ। ਅਸੀਂ ਸੋਚਦੇ ਹਾਂ ਕਿ ਸਭ ਕੁਝ ਸਾਡੇ ਹਿਸਾਬ ਨਾਲ ਹੋਵੇ, ਪਰ ਜ਼ਿੰਦਗੀ ਦੇ ਆਪਣੇ ਨਿਯਮ ਹਨ। ਅੱਜ ਜੋ ਤੁਸੀਂ ਹਾਰ ਮੰਨ ਰਹੇ ਹੋ, ਕੱਲ੍ਹ ਉਹੀ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਸਕਦੀ ਹੈ। ਜਿਵੇਂ ਰਾਤ ਦੇ ਬਾਅਦ ਸਵੇਰ ਆਉਂਦੀ ਹੈ, ਠੰਡ ਦੇ ਬਾਅਦ ਗਰਮੀ, ਉਸੇ ਤਰ੍ਹਾਂ ਜ਼ਿੰਦਗੀ ਵਿੱਚ ਵੀ ਹਮੇਸ਼ਾ ਉਤਾਰ ਚੜ੍ਹਾਵ ਆਉਣੇ ਹੀ ਆਉਣੇ ਹਨ। ਪਰ ਅਸੀਂ ਹਾਰ ਮੰਨ ਲਈਏ ਤਾਂ ਆਉਣ ਵਾਲੀ ਜਿੱਤ ਨੂੰ ਗਵਾ ਦੇਵਾਂਗੇ। ਹਾਰ ਸਿਰਫ ਇੱਕ ਸਬਕ ਹੁੰਦੀ ਹੈ। ਕਦੇ ਸੋਚਿਆ ਕਿਉਂ ਜਿਹੜੇ ਲੋਕ ਹਾਰਦੇ ਨੇ, ਉਹਨਾਂ ਵਿੱਚੋਂ ਕੁਝ ਮੁੜ ਉੱਠ ਜਾਂਦੇ ਨੇ ਤੇ ਕੁਝ ਹਮੇਸ਼ਾ ਲਈ ਹਾਰ ਮੰਨ ਲੈਂਦੇ ਨੇ? ਫਰਕ ਸਿਰਫ ਸੋਚ ਦਾ ਹੁੰਦਾ। ਜਿਹੜੇ ਮਨ ਵਿੱਚ ਪੱਕਾ ਕਰ ਲੈਂਦੇ ਨੇ ਕਿ ਇਹ ਮੇਰੀ ਆਖਰੀ ਹਾਰ ਹੋ ਸਕਦੀ ਹੈ, ਆਖਰੀ ਕੋਸ਼ਿਸ਼ ਨਹੀਂ, ਉਹ ਲੋਕ ਜ਼ਿੰਦਗੀ ਵਿੱਚ ਕਦੇ ਵੀ ਹਾਰਦੇ ਨਹੀਂ। ਜ਼ਿੰਦਗੀ ਵਿੱਚ ਹਮੇਸ਼ਾ ਆਖਰੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕਈ ਵਾਰ ਅਸੀਂ ਸਿਰਫ ਇੱਕ ਹੋਰ ਕੋਸ਼ਿਸ਼ ਨਾਲ ਸਫਲ ਹੋ ਸਕਦੇ ਹਾਂ, ਪਰ ਅਸੀਂ ਹਾਰ ਮੰਨ ਲੈਂਦੇ ਹਾਂ। ਤੁਸੀਂ ਕਦੇ ਵੀ ਨਹੀਂ ਜਾਣ ਸਕਦੇ ਕਿ ਤੁਹਾਡੀ ਜਿੱਤ ਕਿੰਨੀ ਨੇੜੇ ਹੈ। ਸ਼ਾਇਦ ਤੁਸੀਂ ਆਖਰੀ ਕੋਸ਼ਿਸ਼ ਕਰਦੇ ਤੇ ਸਭ ਕੁਝ ਬਦਲ ਜਾਂਦਾ। ਇਹ ਗੱਲ ਵੱਡੇ ਵੱਡੇ ਲੋਕਾਂ ਦੇ ਜੀਵਨ ਵਿੱਚ ਵੀ ਦਿਖਦੀ ਹੈ, ਜਿਵੇਂ ਕਿ ਅਮਿਤਾਭ ਬੱਚਨ। ਉਹਨਾਂ ਨੂੰ ਟੀਵੀ ਸ਼ੋਅ ਵਿੱਚੋਂ ਕੱਢ ਦਿੱਤਾ ਗਿਆ ਸੀ, ਪਰ ਉਹਨਾਂ ਨੇ ਫੇਰ ਵੀ ਜਿੱਤ ਹਾਸਲ ਕੀਤੀ। ਕਲੋਨਲ ਸੈਂਡਰਸ, ਕੇ ਐਫ ਸੀ ਦੇ ਫਾਊਂਡਰ, ਹਜ਼ਾਰ ਵਾਰ ਰਿਜੈਕਟ ਹੋਏ, ਫੇਰ ਵੀ ਕੋਸ਼ਿਸ਼ ਕੀਤੀ। ਐਲਬਰਟ ਆਇਨਸਟਾਈਨ, ਬਚਪਨ ਵਿੱਚ ਲੋਕ ਕਹਿੰਦੇ ਸਨ ਕਿ ਇਹ ਘੱਟ ਦਿਮਾਗ ਵਾਲਾ ਬੱਚਾ ਹੈ, ਪਰ ਉਹਨਾਂ ਨੇ ਜਗਤ ਨੂੰ ਇੱਕ ਨਵੀਂ ਸੋਚ ਦਿੱਤੀ। ਤੂਫਾਨ ਤੇ ਸਬਰ। ਤੂਫਾਨ ਦੌਰਾਨ ਤਾਕਤਵਰ ਰੁੱਖ ਵੀ ਝੁਕ ਜਾਂਦੇ ਹਨ, ਪਰ ਜਿਹੜੇ ਗਹਿਰੀਆਂ ਜੜ੍ਹਾਂ ਵਾਲੇ ਹੁੰਦੇ ਹਨ, ਉਹ ਕਦੇ ਵੀ ਨਹੀਂ ਢਹਿੰਦੇ। ਤੁਸੀਂ ਵੀ ਉਹ ਰੁੱਖ ਬਣੋ। ਕਦੇ ਵੀ ਨਾ ਸੋਚੋ ਕਿ ਤੁਸੀਂ ਹਾਰ ਗਏ। ਸਬਰ ਰੱਖੋ, ਮਿਹਨਤ ਕਰਦੇ ਰਹੋ ਤੇ ਵਿਸ਼ਵਾਸ ਰੱਖੋ ਕਿ ਕੱਲ੍ਹ ਤੁਹਾਡਾ ਦਿਨ ਹੋਵੇਗਾ।
ਜ਼ਿੰਦਗੀ ਬਦਲਣ ਲਈ ਇਹ ਤਿੰਨ ਗੱਲਾਂ ਆਪਾਂ ਆਪਣੇ ਜੀਵਨ ਵਿੱਚ ਲੈ ਕੇ ਆਈਏ ਤਾਂ ਸਫਲਤਾ ਸਾਨੂੰ ਮਿਲ ਕੇ ਰਹੇਗੀ। ਪਹਿਲੀ, ਸੋਚ ਨੂੰ ਬਦਲੋ। ਹਮੇਸ਼ਾ ਵਧੀਆ ਸੋਚੋ, ਹਮੇਸ਼ਾ ਉੱਚੇ ਵਿਚਾਰ ਰੱਖੋ ਅਤੇ ਹਮੇਸ਼ਾ ਉੱਚੇ ਸੁਪਨੇ ਦੇਖੋ। ਦੂਸਰੀ, ਕਦੇ ਵੀ ਨਾ ਹਾਰ ਮੰਨੋ। ਕਦਰ ਕਰੋ ਆਪਣੀ ਹਰ ਇੱਕ ਹਾਰ ਦੀ, ਕਿਉਂਕਿ ਉਹ ਤੁਹਾਨੂੰ ਹੋਰ ਮਜ਼ਬੂਤ ਬਣਾ ਰਹੀ ਹੈ। ਤੀਸਰੀ, ਹਮੇਸ਼ਾ ਅੱਗੇ ਵਧੋ। ਜਿਹੜੇ ਲੋਕ ਹਾਰ ਨਹੀਂ ਮੰਨਦੇ ਅਤੇ ਆਸ ਨਹੀਂ ਛੱਡਦੇ, ਉਹੀ ਲੋਕ ਇਤਿਹਾਸ ਲਿਖਦੇ ਹਨ। ਆਖਰੀ ਗੱਲ, ਤੁਸੀਂ ਜਿੱਤੋਗੇ। ਤੁਸੀਂ ਕੋਈ ਵੀ ਹੋਵੋ, ਜਿੱਥੇ ਵੀ ਹੋਵੋ, ਕਿੰਨੇ ਵੀ ਮੁਸ਼ਕਿਲ ਹਾਲਾਤਾਂ ਵਿੱਚ ਹੋਵੋ, ਜੇਕਰ ਤੁਸੀਂ ਅੱਜ ਆਪਣੇ ਆਪ ਨੂੰ ਬਦਲਣ ਦਾ ਫੈਸਲਾ ਕਰਦੇ ਹੋ ਤਾਂ ਕੱਲ੍ਹ ਨੂੰ ਤੁਸੀਂ ਸਫਲ ਹੋਵੋਗੇ। ਹਾਰਨ ਵਾਲਾ ਨਹੀਂ, ਕੋਸ਼ਿਸ਼ ਛੱਡਣ ਵਾਲਾ ਹਾਰਦਾ ਹੈ। ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਤੁਸੀਂ ਆਪਣੇ ਜੀਵਨ ਵਿੱਚ ਸਭ ਤੋਂ ਵੱਡੀ ਸਿੱਖ ਕਿਹੜੀ ਲੈਣਾ ਚਾਹੁੰਦੇ ਹੋ। ਚਲੋ ਆਪਣੀ ਜਿੱਤ ਵੱਲ ਪਹਿਲਾ ਕਦਮ ਵਧਾਈਏ।